ਮੰਚ 'ਤੇ ਬੈਠੇ ਪਤਵੰਤੇ ਸੱਜਣੋ ਤੇ ਸਾਹਮਣੇ ਬੈਠੇ ਮਹਾਂਪੁਰਸ਼ੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਕੋਈ ਮਕਸਦ ਨਹੀਂ ਸੀ ਬੋਲਣ ਦਾ, ਹੁਕਮ ਹੋਇਆ ਤੇ ਮੈਂ ਅਰਜ਼ ਕਰ ਦਿੰਦਾ ਕੁਝ ਥੋੜ੍ਹਾ। ਆਪਾਂ ਸਾਰਿਆਂ ਨੂੰ ਯਾਦ ਹੈ ਕਿ ਦਸਵੇਂ ਪਾਤਸ਼ਾਹ ਨੇ ਜਿਸ ਵੇਲੇ ਅੰਮ੍ਰਿਤ ਛਕਾਇਆ ਸੀ, ਉਹਨਾਂ ਨੇ ਫਿਰ ਉਸ ਤੋਂ ਬਾਅਦ ਸੰਸਾਰ ਦੇ ਵਿੱਚ ਸਭ ਤੋਂ ਪਹਿਲਾ ਔਰ ਸਭ ਤੋਂ ਵੱਡਾ ਇੱਕ ਕਾਰਜ ਆਰੰਭਿਆ ਸੀ। ਉਸ ਦੇ ਵਾਸਤੇ ਉਹਨਾਂ ਨੇ ਆਪਣੇ ਆਪ ਗੋਡੀ ਲਾ ਕੇ ਆਪਣੇ ਸਾਜੇ ਪੰਜ ਪਿਆਰਿਆਂ ਦੇ ਸਾਹਮਣੇ ਬੇਨਤੀ ਕੀਤੀ ਸੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ। ਇਹ ਇੱਕ ਮਨੁੱਖਤਾ ਵਾਸਤੇ ਵੱਡਾ ਸੁਨੇਹਾ ਸੀ। ਸੁਨੇਹਾ ਇਹ ਸੀ ਕਿ ਤੁਸੀਂ ਆਪਣੀ ਕਿਸਮਤ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ ਅਤੇ ਸੰਸਾਰ ਦਾ ਭਲਾ ਕਰਨਾ। ਸੰਸਾਰ ਦਾ ਭਲਾ ਕਿਉਂ ਕਰਨਾ? ਕਿਉਂਕਿ ਜਿਹੜਾ ਅਕਾਲ ਪੁਰਖ ਹੈ, ਜਿਸ ਨੇ ਸ੍ਰਿਸ਼ਟੀ ਸਾਜੀ ਹੈ, ਉਹ ਸਾਰੇ ਸੰਸਾਰ ਦਾ ਮਾਈ ਬਾਪ ਹੈ। ਬਾਰ-ਬਾਰ ਗੁਰਬਾਣੀ ਦੇ ਵਿੱਚ ਇਹ ਸ਼ਬਦ ਆਪਾਂ ਨੂੰ ਦੱਸਿਆ ਗਿਆ ਹੈ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ ਆਦਿ। ਕਈ ਵਾਰੀ ਇਹ ਸ਼ਬਦ ਰਿਪੀਟ ਹੁੰਦੇ ਨੇ। ਉਹ ਸਾਰੇ ਸੰਸਾਰ ਨੂੰ ਸਾਜ ਕੇ ਸਾਰਿਆਂ ਦਾ ਭਲਾ ਚਾਹੁੰਦਾ ਹੈ ਔਰ ਸਭ ਨੂੰ ਪਿਆਰ ਕਰਦਾ ਹੈ। ਉਸ ਨੂੰ ਉਸ ਦੀ ਪੂਜਾ ਕਰਨ ਦਾ, ਉਸ ਦੀ ਪ੍ਰਸਤਿਸ਼ ਕਰਨ ਦਾ, ਉਸ ਦੇ ਹੁਕਮਾਂ ਦੇ ਉੱਤੇ ਚੱਲਣ ਦਾ ਤਰੀਕਾ ਇਹ ਹੈ ਕਿ ਅਸੀਂ ਉਸ ਨੂੰ ਉਸੇ ਤਰ੍ਹਾਂ ਹੀ ਪਿਆਰ ਕਰੀਏ ਜਿਵੇਂ ਉਹ ਸਾਨੂੰ ਸਾਰਿਆਂ ਨੂੰ ਕਰਦਾ ਹੈ। ਅਤੇ ਉਸ ਤੋਂ ਬਾਅਦ ਉਸ ਦੀ ਸਾਜੀ ਖਲਕਤ ਨੂੰ, ਉਸ ਦੇ ਸਾਜੇ ਸੰਸਾਰ ਨੂੰ, ਉਸ ਦੀ ਸਾਜੀ ਸ੍ਰਿਸ਼ਟੀ ਨੂੰ ਉਸੇ ਤਰ੍ਹਾਂ ਹੀ ਪਿਆਰ ਕਰੀਏ ਜਿਸ ਤਰ੍ਹਾਂ ਅਸੀਂ ਉਸ ਨੂੰ ਪਿਆਰ ਕਰਦੇ ਹਾਂ, ਕਿਉਂਕਿ ਉਹ ਅਬਿਨਾਸ਼ੀ ਪੁਰਖ ਹੈ, ਸਭ ਮੇ ਰਹਿਆ ਸਮਾਏ, ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਹਰ ਇੱਕ ਦੇ ਵਿੱਚ ਉਸ ਦੀ ਜੋਤ ਹੈ ਅਤੇ ਉਸ ਨੂੰ ਉਸ ਦੀ ਜੋਤ ਤੋਂ ਇਨਕਾਰ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਜੇ ਅਸੀਂ ਉਸ ਨੂੰ ਪਿਆਰ ਕਰਦੇ ਹਾਂ। ਫਿਰ ਅਗਲੀ ਸਟੈਪ ਇਹ ਹੈਗੀ ਕਿ ਉਸ ਪਿਆਰ ਨੂੰ ਕਿਰਿਆਸ਼ੀਲ ਕਰੀਏ ਆਪਣੇ ਉੱਤੇ ਹੰਢਾ ਕੇ। ਜੇ ਕੋਈ ਉਸ ਦਾ ਪਿਆਰਾ ਜਿਸ ਦਾ ਉਹ ਮਾਈ ਬਾਪ ਹੈ, ਉਹ ਸੰਕਟ ਦੇ ਵਿੱਚ ਹੈ, ਤਾਂ ਅਸੀਂ ਉੱਥੇ ਪਹੁੰਚੀਏ, ਉਹਦੀ ਮਦਦ ਕਰੀਏ। ਕਿਉਂਕਿ ਇਹ ਕਿਸੇ ਇਨਸਾਨ ਦੀ ਮਦਦ ਨਹੀਂ, ਚਾਹੇ ਉਹ ਕਿਸੇ ਵੀ ਧਰਮ ਦਾ, ਕਿਸੇ ਕੌਮ ਦਾ, ਕਿਸੇ ਦੇਸ਼ ਦਾ ਹੋਵੇ, ਇਹ ਅਕਾਲ ਪੁਰਖ ਦੀ ਪੂਜਾ ਹੈ। ਇਹ ਵਿਧੀ ਸਾਨੂੰ ਗੁਰੂ ਸੱਚੇ ਪਾਤਸ਼ਾਹ ਨੇ ਦੱਸੀ ਹੈ, ਜਿਹੜੀ ਕਿ ਅਸੀਂ ਅੱਜ ਤੱਕ ਬਹੁਤ ਹੀ ਕਲੀਅਰਲੀ, ਸਪਸ਼ਟ ਤੌਰ ਦੇ ਉੱਤੇ ਸਮਝ ਨਹੀਂ ਸਕੇ।
ਕੁਛ ਲੋਕ ਮੇਰੇ ਵਰਗੇ, ਬਾਕੀ ਤਾਂ ਸਾਰੀ ਦੁਨੀਆ ਨੂੰ ਪਤਾ ਹੈ। ਇਸ ਤੋਂ ਜਿਹੜਾ ਇਹ ਤਰੀਕਾ ਆ ਗਿਆ ਸਾਡੇ ਕੋਲੇ ਪੂਜਾ ਕਰਨ ਦਾ, ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ ਕਿ ਇਸ ਧਰਤੀ ਦਾ ਇੱਕ, ਜਿਵੇਂ ਭਾਈ ਗੁਰਦਾਸ ਦੂਸਰਾ ਕਹਿੰਦਾ, ਸਭ ਧਰਤੀ ਕੀਨੀ ਗੁਲਜ਼ਾਰੇ, ਇਸ ਧਰਤੀ ਨੂੰ ਅਸੀਂ ਇੱਕ ਬਾਗ ਦੇ, ਸੋਹਣੇ ਬਾਗ ਦੇ ਰੂਪ ਦੇ ਵਿੱਚ ਚਿਤਵਣਾ, ਜਿਸ ਦੇ ਵਿੱਚ ਹਰ ਕਿਸਮ ਦੇ ਆਰਾਮ ਦੇ ਔਰ ਅਧਿਆਤਮਿਕ ਤੌਰ ਦੇ ਉੱਤੇ ਤਰੱਕੀ ਕਰਨ ਦੇ ਸਾਧਨ ਅਕਾਲ ਪੁਰਖ ਨੇ ਤੁਹਾਡੇ ਸਾਹਮਣੇ ਰੱਖੇ। ਇਹ ਸਾਧਨ ਅਸੀਂ ਸਾਰਿਆਂ ਵਾਸਤੇ ਮੁਹੱਈਆ ਕਰਨੇ ਆ, ਲੋਕਾਂ ਨੂੰ ਦੱਸਣਾ ਹੈ ਕਿ ਆਹ ਸਾਡਾ ਮਿਸ਼ਨ ਹੈ, ਆਹ ਸਾਡਾ ਕੰਮ ਹੈ। ਹੁਣ ਇਹ ਜਿਹੜਾ ਮਿਸ਼ਨ ਹੈ, ਇਹ ਮਿਸ਼ਨ ਇਹੋ ਹੀ ਸਾਡਾ ਧਰਮ ਹੈ। ਸੰਸਾਰ ਦੇ ਖਿੱਤੇ ਦੇ ਵਿੱਚ ਕੋਈ ਦੂਸਰੀ ਜਥੇਬੰਦੀ, ਕੋਈ ਧਰਮ, ਕੋਈ ਸੰਸਥਾ ਐਸੀ ਨਹੀਂ ਜਿਹਦਾ ਇਹ ਧਰਮ ਹੋਵੇ ਕਿ ਅਸੀਂ ਸਾਰੇ ਸੰਸਾਰ ਦੀ ਸੇਵਾ ਕਰਨੀ ਹੈ ਔਰ ਅਕਾਲ ਪੁਰਖ ਦੀ ਪੂਜਾ ਦਾ ਸਾਡੇ ਕੋਲ ਇਹੋ ਹੀ ਤਰੀਕਾ ਹੈ। ਕਿਸੇ ਦੇ ਵਿੱਚ ਕੋਈ ਨਹੀਂ ਹੈ ਐਸਾ। ਸਾਨੂੰ ਇਤਰਾਜ਼ ਨਹੀਂ ਜੇ ਕੋਈ ਜਿਊ ਹੈ, ਸਾਨੂੰ ਇਤਰਾਜ਼ ਨਹੀਂ ਜੇ ਕੋਈ ਜੈਂਟਾਈਲ ਹੈ, ਸਾਨੂੰ ਇਤਰਾਜ਼ ਨਹੀਂ ਜੇ ਕੋਈ ਕ੍ਰਿਸਚਨ ਹੈ, ਸਾਨੂੰ ਇਤਰਾਜ਼ ਨਹੀਂ ਜੇ ਕੋਈ ਹੀਦਨ ਹੈ, ਜੋ ਵੀ ਉਹਨਾਂ ਲੋਕਾਂ ਨੇ, ਸਾਨੂੰ ਇਤਰਾਜ਼ ਨਹੀਂ ਜੇ ਕੋਈ ਮੁਸਲਮਾਨ ਹੈ, ਸਾਨੂੰ ਇਤਰਾਜ਼ ਨਹੀਂ ਜੇ ਕੋਈ ਸ਼ਿਰਕ ਕਰਕੇ ਤੇ ਦੂਸਰੇ ਧਰਮਾਂ ਦੇ ਵਿੱਚ ਜਾਂਦਾ ਹੈ ਇਸਲਾਮ ਤੋਂ, ਸਾਨੂੰ ਕਿਸੇ 'ਤੇ ਕੋਈ ਇਤਰਾਜ਼ ਨਹੀਂ। ਅਸੀਂ ਉਸ ਨੂੰ ਸਿਰਫ ਪਰਮਾਤਮਾ ਦੀ ਜੋਤ ਇਨਸਾਨ ਦੇ ਵਿੱਚ ਵੇਖ ਕੇ ਇਨਸਾਨ ਦੀ ਮਦਦ ਕਰਨੀ ਹੈ ਔਰ ਉਸ ਨੂੰ ਜਿੱਥੋਂ ਤੱਕ ਹੋ ਸਕਦਾ ਹੈ ਅਸੀਂ ਉਸ ਰਸਤੇ ਦੇ ਉੱਤੇ ਲੈ ਕੇ ਆਉਣਾ ਜਿਹੜਾ ਦਸਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ, ਜਿਹੜਾ ਸਾਨੂੰ ਅੰਮ੍ਰਿਤ ਦੀਆਂ ਬੂੰਦਾਂ ਦੇ ਨਾਲ ਛਕਾਇਆ। ਜੋ ਅਸੀਂ ਚੁਲੀਆਂ ਲਈਆਂ, ਜਿਸ ਦੀਆਂ ਚੁਲੀਆਂ ਲੈਣ ਦਾ ਉਸ ਵੇਲੇ ਰਾਜੇ ਚੁਲੀ ਨਿਆਮ ਕੀ ਆਪਾਂ ਪੜ੍ਹਦੇ ਹਾਂ ਗੁਰੂ ਨਾਨਕ ਸਾਹਿਬ ਦਾ ਸ਼ਬਦ, ਇਹ ਚੁਲੀਆਂ ਹੁੰਦੀਆਂ ਸੀਗੀਆਂ ਇਹ ਕਿ ਇੱਕ ਪਾਣੀ ਦੀ ਚੁਲੀ, ਕਿਉਂਕਿ ਪਾਣੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਸੰਸਾਰ ਦੇ ਵਿੱਚ। ਮੈਨੂੰ ਇੱਕ ਪਿੱਛੇ ਵਰਲਡ ਇਹ ਪਾਰਲੀਮੈਂਟ ਆਫ ਰਿਲੀਜਨਸ ਹੋਈ ਸੀ ਸਪੇਨ ਦੇ ਵਿੱਚ, ਉੱਥੇ ਇੱਕ ਮੈਨੂੰ ਪ੍ਰੀਸਟ ਮਿਲਿਆ ਜਿਹੜਾ ਕਿ ਉਹਨਾਂ ਦੇ ਅਫਰੀਕਾ ਦਾ ਸੀ ਔਰ ਉਸ ਜਗ੍ਹਾ ਦਾ ਸੀ ਜਿੱਥੋਂ ਸਾਰੀ ਮਾਨਵਤਾ ਸ਼ੁਰੂ ਹੋਈ ਹੈ, ਜਿੱਥੋਂ ਮਨੁੱਖ ਮਾਈਗ੍ਰੇਟ ਕਰਨਾ ਸ਼ੁਰੂ ਹੋਏ ਹੈ। ਉਹ ਕਹਿੰਦਾ ਅਸੀਂ ਉੱਥੇ ਛੋਟੀ ਜਿਹੀ ਸ਼ਰਾਈਨ ਬਣਾਈ ਹੋਈ ਹੈ ਇੱਕ ਐਵੇਂ 10 ਫੁੱਟ ਦੀ, ਅਤੇ ਜਦੋਂ ਵੀ ਕੋਈ ਉੱਥੇ ਆਉਂਦਾ ਅਸੀਂ ਉਸ ਨੂੰ ਪਾਣੀ ਦੀ ਚੁਲੀ ਪੀਣ ਵਾਸਤੇ ਦਿੰਦੇ ਹਾਂ ਔਰ ਕਹਿੰਦੇ ਹਾਂ welcome home.
ਸਾਡੇ ਗੁਰੂ ਦਾ ਸੰਕਲਪ ਕਿੰਨਾ ਵਧੀਆ ਸੀ ਕਿ ਮਨੁੱਖਤਾ ਸਾਰੀ ਇੱਕ ਹੈ। ਹੁਣ ਜਿਹੜੇ ਲੇਟੈਸਟ ਸਾਇੰਟੀਫਿਕ ਡਿਵੈਲਪਮੈਂਟ ਹੈ, ਉਹ ਵੀ ਕਹਿੰਦੀ ਹੈ ਕਿ ਮਨੁੱਖ ਇੱਕ ਜਗ੍ਹਾ ਤੋਂ ਨਿਕਲੇ ਔਰ ਫਿਰ ਸਾਰੇ ਸੰਸਾਰ ਦੇ ਉੱਤੇ ਫੈਲ ਗਏ। ਇਹਨਾਂ ਦਾ DNA ਕਹਿੰਦਾ ਹੈ ਕਿ ਅਸੀਂ ਇਸ ਇਸ ਏਰੀਏ ਦੇ ਵਿੱਚ, ਔਰ ਜਦੋਂ ਅਸੀਂ ਉਸ ਨੂੰ ਟਰੇਸ ਬੈਕ ਕਰਦੇ ਹਾਂ ਤਾਂ ਉਹ ਇੱਕ ਜਗ੍ਹਾ 'ਤੇ ਪਹੁੰਚ ਜਾਂਦਾ ਹੈ। ਪਹਿਲੇ ਜਿਸ ਵੇਲੇ ਮਨੁੱਖ ਬਣੇ ਨੇ, ਪਹਿਲੇ 500-700 ਸਾਲਾਂ ਦੇ ਵਿੱਚ ਛੋਟੀ ਜਿਹੀ ਗਿਣਤੀ ਸੀ ਔਰ ਉਸ ਗਿਣਤੀ ਦੇ ਵਿੱਚੋਂ ਸਾਰਾ ਸਾਰਾ ਜਿਹੜਾ ਇਹ ਆਲਮ ਹੈ ਪੈਦਾ ਹੋਇਆ। ਅਤੇ ਫਿਰ ਕਾਹਦਾ ਕੌਣ ਕੌਣ ਸੂਫੀ ਅਤੇ ਕੌਣ ਭੰਗੀ? ਸਾਰਾ ਸੰਸਾਰ ਇੱਕ ਪਰਮਾਤਮਾ ਦੀ ਔਲਾਦ ਹੈ, ਉਸ ਨੇ ਸਾਜਿਆ। ਔਰਤ ਦੇ ਬਾਰੇ ਜਿੱਥੇ ਸਾਰੇ ਧਰਮਾਂ ਦੇ ਵਿੱਚ ਔਰਤ ਦਾ ਤਿਰਸਕਾਰ ਸੀ, ਉੱਥੇ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਕਿ ਇਹ ਜਗਤ ਜਨਨੀ ਹੈ। ਕੁਛ ਲੋਕ ਆਏ ਗੁਰੂ ਪੰਜਵੇਂ ਪਾਤਸ਼ਾਹ ਪਾਸ, ਕਹਿਣ ਲੱਗੇ ਜੀ ਸਾਡੀ ਬਾਣੀ ਵੀ ਵਿੱਚ ਪਾ ਦਿਓ। ਉਹਨਾਂ ਨੇ ਕਿਹਾ ਜੀ ਤੁਹਾਡੀ ਬਾਣੀ ਕੀ ਕਹਿੰਦੀ ਹੈ? ਉਹਨਾਂ ਦੇ ਵਿੱਚ ਇੱਕ ਕਹਿੰਦਾ ਕਿ ਕਾਗਜ਼ ਸੰਦੀ ਪੁਤਲੀ ਤੋ ਨ ਤ੍ਰਿਆ ਨਿਹਾਰ, ਜੇ ਕਾਗਜ਼ ਦੀ ਪੁਤਲੀ ਵੀ ਹੋਵੇ ਤਾਂ ਵੀ ਔਰਤ ਵੱਲ ਨਾ ਦੇਖੋ। ਤਾਂ ਗੁਰੂ ਸਾਹਿਬ ਕਹਿੰਦੇ ਭਾਈ ਇਹ ਬਾਣੀ ਤਾਂ ਜਗਤ ਜਨਨੀ ਦੇ ਬਰਖਲਾਫ ਹੈ, ਇਸ ਨੂੰ ਅਸੀਂ ਇਹਦੇ ਵਿੱਚ ਨਹੀਂ ਪਾ ਸਕਦੇ। ਸਭ ਤੋਂ ਪਹਿਲਾਂ ਔਰ ਸਭ ਤੋਂ ਇਫੈਕਟਿਵ ਨਿੱਘਰ ਤਰੀਕੇ ਨਾਲ ਗੁਰੂ ਨਾਨਕ ਸਾਹਿਬ ਨੇ ਔਰਤ ਮਰਦ ਬਰਾਬਰੀ ਸਥਾਪਿਤ ਕੀਤੀ। ਕਹਿੰਦੇ ਨੇ ਆਪਣੇ ਆਮ ਤੌਰ ਦੇ ਉੱਤੇ ਉਹ ਸ਼ਬਦ ਕੋਟ ਕਰ ਦਿੰਦੇ ਨੇ ਕਿ ਜੀ ਗੁਰੂ ਸਾਹਿਬ ਨੇ ਕਿਹਾ ਕਿ ਇਹ ਸਾਰੀਆਂ ਜਿਹਨੇ ਰਾਜਿਆਂ ਨੂੰ ਜਨਮ ਦਿੱਤਾ ਹੈ ਉਸ ਨੂੰ ਅਸੀਂ ਨੀਚ ਜਾਂ ਕਿਸ ਤਰ੍ਹਾਂ ਗਿਣੀਏ। ਤੁਲਸੀਦਾਸ ਇਸ ਦੇ ਬਰਖਲਾਫ ਕਹਿੰਦੇ ਨੇ, ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਪਾਂਚੋ ਤਾੜਨ ਕੇ ਅਧਿਕਾਰੀ। ਤਾਂ ਗੁਰੂ ਸਾਹਿਬ ਔਰ ਸਾਰੇ ਜੋਗੀਆਂ ਦੇ ਵਿੱਚ ਇਹ ਗੱਲ ਚੱਲਦੀ ਹੈ। ਹਰ ਧਰਮ ਦੇ ਵਿੱਚ ਤੁਸੀਂ ਈਸਾਈ ਮਤ ਦੇ ਧਰਮ ਦੇਖੋ ਤਾਂ ਔਰਤ ਦੇ ਉੱਤੇ ਓਰੀਜਨਲ ਸਿਨ ਹੈ। ਪਿੱਛੇ ਜਿਹੇ ਚਰਚ ਆਫ ਇੰਗਲੈਂਡ ਦੇ ਜਿਹੜੇ ਹੁਣੇ ਆ ਆਰਕ ਬਿਸ਼ਪ ਜਿਹੜੇ ਰਿਜ਼ਾਈਨ ਕੀਤਾ, ਜਿਸ ਨੇ ਕੁਕਰਮਾਂ ਦੇ ਕਾਰਨ, ਚਰਚ ਦੇ ਕੁਕਰਮਾਂ ਦੇ ਕਾਰਨ, ਉਹਨਾਂ ਨੇ ਇੱਕ ਆਪਣੇ ਚਰਚ ਦੀ ਹਾਈ ਫੰਕਸ਼ਨਰੀਜ਼ ਦੀ ਮੀਟਿੰਗ ਕੀਤੀ ਸੀ। ਉਸ ਦੇ ਵਿੱਚ ਉਹ ਕਹਿੰਦੇ ਨੇ ਕਿ ਤੁਸੀਂ ਲੋਕ ਹੁਣ ਜਾ ਕੇ ਇੱਥੋਂ ਔਰਤ ਮਰਦ ਬਰਾਬਰੀ ਨੂੰ ਦਾ ਪ੍ਰਚਾਰ ਕਰੋ।
ਕਿਉਂਕਿ ਆਪਾਂ ਔਰਤ ਨੂੰ ਬਰਾਬਰ ਨਹੀਂ ਸਮਝਦੇ, ਇਸ ਕਰਕੇ ਔਰਤਾਂ ਦੇ ਉੱਤੇ ਘਰੇਲੂ ਜ਼ੁਲਮ ਬਹੁਤ ਹੋ ਰਿਹਾ। ਅੱਜ ਇਸ ਸਦੀ ਦੇ ਵਿੱਚ ਇਹ ਆਰਕ ਬਿਸ਼ਪ ਆਫ ਕੈਂਟਰਬਰੀ ਦਾ ਬਿਆਨ ਹੈ ਜਿਹੜਾ ਉਸਨੇ ਆਪਣੇ ਲੋਕਾਂ ਨੂੰ ਦਿੱਤਾ। ਅਤੇ ਸਾਡੇ ਵਿੱਚ ਦੇਖੋ, ਗੁਰੂ ਸਾਹਿਬ ਫਰਮਾਉਂਦੇ ਨੇ, ਇਹ ਨਹੀਂ ਕਿ ਇਹ ਰਾਜਿਆਂ ਨੂੰ ਜਨਮ ਦੇਣ ਵਾਲੀ ਹੈ, ਜਨਮ ਤਾਂ ਹਰ ਇੱਕ ਆਦਮੀ ਦਾ ਕਿਸੇ ਨਾ ਕਿਸ ਤਰ੍ਹਾਂ ਹੋਣਾ ਹੀ ਹੈ, ਲੇਕਿਨ ਉਹ ਕਹਿੰਦੇ ਨਾ, ਸੁੰਨ ਮੰਡਲ ਇੱਕ ਜੋਗੀ ਬੈਸੇ, ਨਾਰ ਨ ਪੁਰਖ ਕਹੋ ਕੋਈ ਕੈਸੇ। ਉਹ ਸੁੰਨ ਮੰਡਲ ਦੇ ਵਿੱਚ ਇੱਕ ਜੋਗੀ ਪਰਮਾਤਮਾ ਅਕਾਲ ਪੁਰਖ ਬੈਠਾ ਹੋਇਆ ਹੈ। ਉਹ ਕੀ ਹੈ, ਉਸ ਦਾ ਜੈਂਡਰ ਕੀ ਹੈ, ਅਸੀਂ ਨਹੀਂ ਕਹਿ ਸਕਦੇ। ਜੇ ਤੁਸੀਂ ਜੈਂਡਰ ਨਹੀਂ ਕਹਿ ਸਕਦੇ ਤਾਂ ਫਿਰ ਤੁਸੀਂ ਔਰਤ ਦਾ ਤਿਰਸਕਾਰ ਕਿਵੇਂ ਕਰੋਗੇ? ਉਹ ਕੁਛ ਵੀ ਹੋ ਸਕਦਾ। ਸੋ ਇੱਥੋਂ ਗੁਰੂ ਸਾਹਿਬ ਆਪਣੀ ਕਹਾਣੀ ਸ਼ੁਰੂ ਕਰਦੇ, ਜਿੱਥੋਂ ਸਾਰਿਆਂ ਨੂੰ, ਸਾਡੇ ਸਾਰੇ ਪ੍ਰਚਾਰਕਾਂ ਨੂੰ ਕਰਨੀ ਚਾਹੀਦੀ ਹੈ, ਲੇਕਿਨ ਉਹ ਸੌਖਾ ਤਰੀਕਾ ਲੱਭ ਕੇ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੀਆਂ ਜਿੰਨੇ ਵੀ ਪਰਉਪਕਾਰ ਹਨਗੇ, ਓਰੀਜਨਲ ਸਿਨ ਕ੍ਰਿਸਚੀਅਨਿਟੀ ਦਾ ਇੱਕ ਸੰਕਲਪ ਹੈ ਕਿ ਬਾਗ ਦੇ ਵਿੱਚ, ਬਹਿਸ਼ਤ ਦੇ ਵਿੱਚ ਮਰਦ ਅਤੇ ਔਰਤ ਰਹਿੰਦੇ ਸਨ, ਐਡਮ ਐਂਡ ਈਵ, ਅਤੇ ਈਵ ਨੇ ਓਰੀਜਨਲ ਸਿਨ ਕੀਤਾ, ਉਸਨੇ ਮਰਦ ਨੂੰ ਇੰਟਾਈਸ ਕੀਤਾ ਅਤੇ ਉਸ ਤੋਂ ਬਾਅਦ ਇਹ ਨਰਕਾਂ ਦੇ ਭਾਗੀ ਬਣ ਗਏ, ਉਹ ਬਹਿਸ਼ਤ ਚੋਂ ਕੱਢ ਦਿੱਤੇ ਗਏ, ਸਵਰਗ ਇੱਥੇ ਧਰਤੀ 'ਤੇ ਸੁੱਟ ਦਿੱਤੇ ਗਏ। ਤਾਂ ਉਸ ਓਰੀਜਨਲ ਸਿਨ ਵਾਸਤੇ ਔਰਤਾਂ ਅੱਜ ਤੱਕ ਆਪਣੀ ਕੀਮਤ ਦੇ ਰਹੀਆਂ। ਕੀ ਕੀਮਤ ਦੇ ਰਹੀਆਂ? ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ ਤਾਂ ਸਾਰੇ ਸੰਸਾਰ ਦੇ ਵਿੱਚ ਇੱਥੋਂ ਯੂਰਪ ਤੋਂ ਲੈ ਕੇ ਅਮਰੀਕਾ ਤੱਕ ਔਰਤਾਂ ਨੂੰ ਸਟੇਕ ਦੇ ਉੱਤੇ ਸਾੜਿਆ ਗਿਆ ਸੀ ਕਿ ਇਹਨਾਂ ਦੇ ਵਿੱਚ ਭੂਤ, ਇਹ ਭੂਤਾਂ ਪ੍ਰੇਤਾਂ ਨਾਲ ਮਿਲੀਆਂ ਹੋਈਆਂ ਨੇ, ਔਰ ਇਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਮਰੀਕਾ ਦੇ ਵਿੱਚ ਉਦੋਂ ਜੋਨ ਆਫ ਆਰਕ, ਜਿਸ ਨੇ ਬਹੁਤ ਵੱਡੇ ਪਰਉਪਕਾਰ ਕੀਤੇ ਸਨ, ਆਪਾਂ ਸਾਰੇ ਜਾਣਦੇ ਹਾਂ, ਉਸ ਨੂੰ ਵੀ ਸਟੇਕ ਦੇ ਉੱਤੇ, ਸਟੇਕ ਕੀ ਹੁੰਦੀ ਸੀ, ਲੱਕੜ ਗੱਡ ਕੇ ਉਹਦੇ ਨਾਲ ਚਿਖਾ ਚਿਣ ਦਿੰਦੇ ਸੀ, ਉਹਦੇ ਨਾਲ ਬੰਨ੍ਹ ਕੇ ਅਤੇ ਉਸ ਨੂੰ ਸਾੜ ਦਿੱਤਾ ਜਾਂਦਾ ਸੀ। ਹਜ਼ਾਰਾਂ ਲੱਖਾਂ ਔਰਤਾਂ ਨੂੰ ਸਾਰੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਸਾੜਿਆ ਗਿਆ ਸੀ। ਔਰ ਅਖੀਰ ਦੇ ਉੱਤੇ ਜੋ ਠੱਲ ਪਈ, ਅਮਰੀਕਾ ਦੇ ਕਿਸੇ ਸਟੇਟ ਦੇ ਗਵਰਨਰ ਦੀ ਘਰਵਾਲੀ ਨੂੰ ਕਿਸੇ ਨੇ ਕਿਹਾ ਇਹ ਵੀ ਵਿੱਚ ਹੈ। ਉੱਥੇ ਅਕਿਊਜ਼ ਹੀ ਕਰਨਾ ਹੁੰਦਾ ਸੀਗਾ ਕਿ ਇਹਦੇ ਵਿੱਚ ਇਹ ਭੂਤ ਹੈ, ਪ੍ਰੇਤਾਂ ਨਾਲ ਇਹ ਨੱਚਦੀ ਦੇਖੀ ਗਈ, ਇਹ ਇਸ ਤਰ੍ਹਾਂ ਉਹ ਅਸਮਾਨ ਦੇ ਵਿੱਚ ਉੱਡਦੀ ਵੇਖੀ ਗਈ, ਕਹਿਣਾ ਹੀ ਹੁੰਦਾ ਸੀਗਾ। ਜਦੋਂ ਉਸ ਦੀ ਘਰਵਾਲੀ ਨੂੰ ਕਿਹਾ ਨਾ ਕਿਸੇ ਨੇ, ਤਾਂ ਉਦੋਂ ਫਿਰ ਠੱਲ ਪੈਣੀ ਸ਼ੁਰੂ ਹੋਈ, ਜਦੋਂ ਆਪਣੇ ਘਰ ਦੇ ਵਿੱਚ ਜਿਹੜੇ ਹਾਕਮ ਲੋਕ ਸੀਗੇ ਉਹਨਾਂ ਦੀ ਅੱਗ ਲੱਗੀ। ਤਾਂ ਸੋ ਇਹ ਗੁਰੂ ਨਾਨਕ ਦਾ ਕਿੱਡਾ ਵੱਡਾ ਪਰਉਪਕਾਰ ਹੈ ਕਿ ਸਾਡੇ, ਅਸੀਂ ਮਾਤਾ ਜੀ ਦਾ ਜ਼ਿਕਰ ਕਰ ਰਹੇ ਸੀ ਭੈਣ ਜੀ ਹੁਣੇ ਇੱਥੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸਾਡੇ ਨਾਇਕ ਹੋਏ ਨੇ ਔਰ ਕਿੰਨੀਆਂ ਮਾਤਾਵਾਂ ਜਿਨ੍ਹਾਂ ਨੇ, ਭੈਣਾਂ ਜਿਨ੍ਹਾਂ ਨੇ ਇਸ ਕੌਮ ਨੂੰ ਅਗਵਾਈ ਦਿੱਤੀ। ਸੋ ਜ਼ਿਆਦਾ ਗੱਲਾਂ ਮੈਂ ਨਹੀਂ ਕਰਾਂਗਾ, ਇਹਨਾਂ ਨੇ 5 ਮਿੰਟ ਹੀ ਕਿਹਾ ਸੀ। ਸੋ ਮੈਂ ਸਿਰਫ ਬੇਨਤੀ ਇੰਨੀ ਕਰਨੀ ਹੈ ਕਿ ਜਿਹੜਾ ਸਰਬੱਤ ਦੇ ਭਲੇ ਦਾ ਸੰਕਲਪ ਹੈ, ਉਸ ਨੂੰ ਟਰਾਂਸਲੇਟ ਕਰਨ ਵਾਸਤੇ ਸਾਨੂੰ ਸਰਬੱਤ ਖ਼ਾਲਸਾ ਚਾਹੀਦਾ। ਸਰਬੱਤ ਦੇ ਭਲੇ ਦਾ ਕਨਸੈਪਟ ਨੂੰ ਟਰਾਂਸਲੇਟ ਕਰਨ ਦਾ ਮੈਂ ਅਧਿਕਾਰੀ ਨਹੀਂ ਹਾਂ, ਸਰਦਾਰ ਪ੍ਰਕਾਸ਼ ਸਿੰਘ ਅਧਿਕਾਰੀ ਨਹੀਂ ਸੀ, ਸ਼੍ਰੋਮਣੀ ਅਕਾਲੀ ਦਲ ਅਧਿਕਾਰੀ ਨਹੀਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧਿਕਾਰੀ ਨਹੀਂ ਹੈ। ਉਸ ਨੂੰ ਜਦੋਂ ਦਸਵੇਂ ਪਾਤਸ਼ਾਹ ਨੇ ਆਪਣਾ ਗੋਡੀ ਲਾ ਕੇ ਅੰਮ੍ਰਿਤ ਦੀ ਦਾਤ ਸਾਡੇ ਕੋਲੋਂ ਮੰਗੀ ਸੀ, ਅਸੀਂ ਲੋਕ ਸਾਰੇ ਸੰਸਾਰ ਦੇ ਉਹ ਸਿੱਖ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਿਨ੍ਹਾਂ ਦਾ ਅੰਮ੍ਰਿਤ ਦੇ ਵਿੱਚ ਯਕੀਨ ਹੈ, ਉਹ ਲੋਕ ਇਸ ਸਰਬੱਤ ਦੇ ਭਲੇ ਨੂੰ ਟਰਾਂਸਲੇਟ ਕਰਨ ਦੇ ਕਾਬਿਲ ਹਨਗੇ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਕਰਨਾ ਉਹ ਪਿਆਰ ਦੇ ਨਾਲ ਕਰਨਾ। ਉਹਨਾਂ ਨੂੰ ਪਤਾ ਹੈ ਕਿ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ। ਗੁਰੂ ਅਕਾਲ ਪੁਰਖ ਦਾ ਰੂਪ ਸੀ, ਗੁਰੂ ਅਕਾਲ ਪੁਰਖ ਆਪ ਸੀ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਅਤੇ ਅਸੀਂ ਉਸ ਨੂੰ ਪਿਆਰ ਕਰਨਾ। ਉਸ ਨੇ ਸਾਡੇ ਵਾਸਤੇ ਆਪਣੇ ਸਾਰਾ ਸਰਬੰਸ ਦਾਨ ਕੀਤਾ ਅਤੇ ਅਸੀਂ ਇਸ ਦੇ ਰਾਹੀਂ, ਇਸ ਪ੍ਰੇਰਣਾ ਦੇ ਰਾਹੀਂ ਸੰਸਾਰ ਦਾ ਭਲਾ ਕਰਨਾ ਔਰ ਸੰਸਾਰ ਦਾ ਭਲਾ ਇਸ ਵਾਸਤੇ ਕਰਨਾ, ਕੋਈ ਅਹਿਸਾਨ ਨਹੀਂ ਕਿਸੇ ਦੇ ਉੱਤੇ। ਅਸੀਂ ਉਹਨੂੰ ਪਿਆਰ ਕਰਦੇ ਹਾਂ, ਪਰਮਾਤਮਾ ਨੂੰ ਪਿਆਰ ਕਰਦੇ ਹਾਂ, ਗੁਰੂ ਨੂੰ ਪਿਆਰ ਕਰਦੇ ਹਾਂ, ਉਸ ਦੀ ਸਾਜੀ ਖਲਕਤ ਨੂੰ ਪਿਆਰ ਕਰਦੇ ਹਾਂ, ਉਸ ਦੇ ਫਲਾਂ, ਬੂਟਿਆਂ, ਧਰਤੀ, ਅੰਬਰ ਸਭ ਨੂੰ ਪਿਆਰ ਕਰਦੇ ਹਾਂ। ਇਹ ਪਿਆਰ ਇੱਕ ਜਿਹੜਾ ਆਧਾਰ ਹੈ ਸਿੱਖੀ ਦਾ, ਉਸ ਦੇ ਉੱਤੇ ਵੀ ਸਾਡੇ ਪ੍ਰਚਾਰਕਾਂ ਨੂੰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਹੈ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਜਦੋਂ ਲੁੱਕ ਕੇ ਲੋਕ ਬੈਠ ਜਾਂਦੇ ਆ ਘਰਾਂ ਦੇ ਵਿੱਚ, ਮੁਸੀਬਤ ਆਉਂਦੀ ਹੈ, ਤਾਂ ਸਿੱਖ ਕਿਉਂ ਬਾਹਰ ਨਿਕਲਦੇ? ਜਦੋਂ ਅਬਦਾਲੀ ਆਉਂਦਾ, ਕੋਈ ਨਾਦਰ ਆਉਂਦਾ, ਕੋਈ ਉਹ ਸਾਰਾ ਸੰਸਾਰ ਆਪਣੇ ਘਰਾਂ ਦੇ ਵਿੱਚ ਦੁਬਕ ਕੇ ਬੈਠ ਜਾਂਦਾ ਅਤੇ ਸਿੱਖਾਂ ਨੂੰ ਕੀ ਤਕਲੀਫ ਹੈ? 22,000 ਮਰਾਠਿਆਂ ਦੀਆਂ ਔਰਤਾਂ ਨੂੰ ਬੰਨ੍ਹ ਕੇ ਲਿਜਾ ਰਿਹਾ ਹੈ ਅਬਦਾਲੀ, ਅਤੇ ਮਰਾਠੇ ਆਪਣੀ ਜਿਹੜੀ ਫਰੈਂਚ ਕੈਵਲਰੀ ਸੀ ਉਹਨਾਂ ਕੋਲੇ, ਜਿਸ ਨੇ ਕਿਸੇ ਵੀ ਆਉਣ ਵਾਲੇ ਦਾ ਮੂੰਹ ਤੋੜ ਦੇਣਾ ਸੀ, ਉਸ ਨੂੰ ਲੈ ਕੇ ਮੈਦਾਨ 'ਚੋਂ ਭੱਜ ਜਾਂਦੇ ਹੈ ਅਤੇ ਸਿੱਖ ਉਹਨਾਂ ਦੀਆਂ ਔਰਤਾਂ ਨੂੰ ਬਚਾਉਣ ਵਾਸਤੇ ਆਪਣੇ ਸਰੀਰ ਦਾਅ 'ਤੇ ਲਾਉਂਦੇ ਹੈ, ਆਪਣੀ ਜਾਨ ਦਾਅ 'ਤੇ ਲਾਉਂਦੇ ਹੈ, ਕਈ ਸਾਰੇ ਸ਼ਹੀਦ ਹੁੰਦੇ ਹੈ।
ਇਹ ਇਸ ਤਰ੍ਹਾਂ ਦੀਆਂ ਪਰਉਪਕਾਰ ਦੀਆਂ ਕਹਾਣੀਆਂ ਸੰਸਾਰ ਦੇ ਵਿੱਚ ਐਕਸਪਲੇਨ ਨਹੀਂ ਹੋ ਸਕਦੀਆਂ ਜਿੰਨੀ ਦੇਰ ਤੱਕ ਅਸੀਂ ਇਹ ਨਾ ਜਾਣੀਏ ਕਿ ਅਸੀਂ ਸਭ ਨੂੰ ਪਿਆਰ ਕਰਨਾ, ਇਹ ਸਾਡਾ ਧਰਮ ਹੈ। ਸ਼ਾਇਦ ਸਾਰਾ ਹੀ ਧਰਮ ਇਹ ਹੈ, ਨਾ ਵੀ ਹੋਵੇ ਤਾਂ ਧਰਮ ਦਾ ਵੱਡਾ ਹਿੱਸਾ, ਬਹੁਤ ਵੱਡਾ ਹਿੱਸਾ ਇਹੀ ਹੈ। ਬਾਰ-ਬਾਰ ਗੁਰਬਾਣੀ ਦੇ ਵਿੱਚ ਇਸ ਦਾ ਜ਼ਿਕਰ ਆਉਂਦਾ ਹੈ। ਮਨ ਰੇ ਕਿਉ ਛੂਟੇ ਬਿਨ ਪਿਆਰ, ਬਾਰ-ਬਾਰ ਸੱਚੇ ਪਾਤਸ਼ਾਹ ਫਰਮਾਉਂਦੇ ਨੇ। ਸੋ ਇਹ ਹੈਗਾ ਜਿਹੜਾ ਸਰਬੱਤ ਦਾ ਭਲਾ, ਇਹ ਸਰਬੱਤ ਖਾਲਸੇ ਨੇ ਟਰਾਂਸਲੇਟ ਕਰਨਾ ਹੈ ਔਰ ਸਰਬੱਤ ਖਾਲਸੇ ਨੇ ਸਾਰੇ ਸੰਸਾਰ ਦੇ ਉੱਤੇ ਇਹ ਉਪਦੇਸ਼ ਦੇਣਾ ਹੈ। ਆਪਾਂ ਕੋਈ ਆਪਸ ਦੇ ਵਿੱਚ ਬਹੁਤੇ ਕੰਟੈਕਟ ਦੇ ਵਿੱਚ ਨਹੀਂ ਸੀਗੇ, ਲੇਕਿਨ ਜਿਸ ਵੇਲੇ ਇੱਕ ਸਾਡੇ ਸਮਿਆਂ ਦੇ ਵਿੱਚ, ਕੱਲ੍ਹ ਪਰਸੋਂ ਦੀ ਗੱਲ ਹੈ, ਕੋਵਿਡ ਦਾ ਪ੍ਰਕੋਪ ਸਾਰੀ ਦੁਨੀਆ 'ਤੇ ਆਇਆ ਤਾਂ ਨਿਊਜ਼ੀਲੈਂਡ ਦੇ ਵਿੱਚ ਸਿੱਖ ਉੱਠੇ, ਹਾਂ ਬਾਈ ਜਿਹਦੀ ਮਦਦ ਕਰ ਸਕਦੇ ਹਾਂ ਅਸੀਂ ਕਰਾਂਗੇ। ਨਵੀਂ ਦਿੱਲੀ ਦੇ ਵਿੱਚ ਉੱਠੇ, ਜਿੱਥੇ ਚੱਪੇ ਚੱਪੇ 'ਤੇ ਤੁਹਾਡਾ ਖੂਨ ਡੋਲ੍ਹਿਆ ਗਿਆ ਸੀ, ਜਿੱਥੇ ਥਾਂ ਥਾਂ ਦੇ ਉੱਤੇ ਤੁਹਾਨੂੰ ਕਤਲ ਕੀਤਾ ਗਿਆ ਸੀ, ਜਿੱਥੇ ਸਾਡੀਆਂ ਭੈਣਾਂ ਨੂੰ ਬੇਪਤ ਕੀਤਾ ਗਿਆ ਸੀ, ਉੱਥੇ ਵੀ ਅਸੀਂ ਕਿਹਾ ਬਿਨਾਂ ਵਿਤਕਰੇ ਤੋਂ ਹਰ ਜਗ੍ਹਾ ਦੇ ਉੱਤੇ ਅਸੀਂ ਸੇਵਾ ਵਾਸਤੇ ਹਾਜ਼ਰ ਹਾਂ। ਅਸੀਂ ਅਮਰੀਕਾ ਦੇ ਵਿੱਚ ਵੀ ਉੱਠੋ, ਉੱਥੇ ਸਾਡਾ ਕੌਣ ਸੀਗਾ, ਲੇਕਿਨ ਅਸੀਂ ਕਿਹਾ ਅਸੀਂ ਘਰ ਘਰ ਖਾਣਾ ਪਹੁੰਚਾਵਾਂਗੇ, ਅਸੀਂ ਸਾਰਾ ਕੁਛ ਕਰਾਂਗੇ। ਆਸਟ੍ਰੇਲੀਆ ਦੇ ਵਿੱਚ ਤਾਂ ਇਹ ਕੀ ਸੀ? ਇਹ ਦਸਵੇਂ ਪਾਤਸ਼ਾਹ ਦਾ ਇੱਕ ਸਾਡੇ ਮਨ ਦੇ ਵਿੱਚ ਜਿਹੜਾ ਐਮਬੈਡ ਕੀਤਾ ਹੋਇਆ ਹੈ ਕਿ ਤੁਸੀਂ ਪਰਉਪਕਾਰੀ ਲੋਕ ਹੋ, ਤੁਸੀਂ ਹਰ ਹਾਲਤ ਦੇ ਵਿੱਚ, ਹਰ ਦੇਸ਼ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਪਰਉਪਕਾਰ ਕਰਨਾ। ਇਹ ਸਾਡਾ ਆਦਰਸ਼ ਸੀ। ਉਹ ਸਾਡੇ ਮਨ ਦੇ ਵਿੱਚ ਸੁੱਤਾ ਪਿਆ ਸੀ, ਮੁਸ਼ਕਲ ਦੇਖ ਕੇ ਸੰਸਾਰ ਦੀ ਸਾਡੇ ਵਿੱਚ ਜਾਗ ਪਿਆ। ਹੁਣ ਇਸ ਵੇਲੇ ਸੰਸਾਰ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਹਨ, ਜਿਹੜੀਆਂ ਮੈਨੂੰ ਕਹਿਣ ਦੀ ਲੋੜ ਨਹੀਂ। ਆਪਾਂ ਸਾਰੇ ਅਖਬਾਰ ਪੜ੍ਹਦੇ ਹਾਂ, ਖਬਰਾਂ ਸੁਣਦੇ ਹਾਂ, ਸੋਸ਼ਲ ਮੀਡੀਆ 'ਤੇ ਸਾਨੂੰ ਪਤਾ ਹੈ। ਇਸ ਦੇ ਵਿੱਚ ਸਿੱਖਾਂ ਦਾ ਖਾਸ ਰੋਲ ਹੈ। ਇਹ ਜਿਹੜਾ ਗੁਰਪ੍ਰੀਤ ਸਿੰਘ ਅਤੇ ਸਾਰੇ ਨਿਰਮਲ ਸਿੰਘ ਹੋਰੀਂ, ਭੈਣ ਜੀ, ਸਾਰੇ ਜਗਦਰ ਸਿੰਘ ਹੋਰਾਂ ਨੇ, ਸਾਰਿਆਂ ਨੇ ਇਹ ਉਪਰਾਲਾ ਕੀਤਾ ਮਿਲ ਕੇ ਸਰਬੱਤ ਖ਼ਾਲਸਾ ਨੂੰ ਰਿਵਾਈਵ ਕਰਨ ਦਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਅਤੇ ਸਾਰੀ ਕੌਮ ਨੂੰ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਆਓ ਉੱਠ ਕੇ ਆਪਾਂ ਇਸ ਆਪਣੀ ਕੌਮ ਦੀ ਹੋਣੀ ਦੇ ਹਾਣ ਦੇ ਬਣੀਏ। ਜੇ ਅਸੀਂ ਇਹ ਨਹੀਂ ਤਾਂ ਅਸੀਂ ਕੁਛ ਵੀ ਨਹੀਂ। ਫਿਰ ਅਸੀਂ ਇੱਕ ਜਿਵੇਂ ਲੋਕਾਂ ਦੇ ਫਿਰਕੇ ਤੁਰੇ ਫਿਰਦੇ ਆ, ਕੋਈ ਇੱਥੋਂ ਜਾਂਦਾ ਅਤੇ ਚਾਰ ਧਾਮਾਂ ਦੀ ਯਾਤਰਾ ਕਰ ਲੈਂਦਾ, ਕੋਈ ਉਹ ਇੱਥੋਂ ਉੱਠਦਾ ਹੈ ਅਤੇ ਇੱਕ ਮੱਕੇ ਜਾ ਆਉਂਦਾ, ਕੋਈ ਕਿਧਰੇ ਚੱਕਰ ਮਾਰਦੇ। ਇਹ ਭੁੱਲੀ ਹੋਈ ਲੁਕਾਈ ਦੇ ਮਗਰ ਅਸੀਂ ਲੱਗੇ ਹੋਏ ਹਾਂ। ਜੇ ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਸਾਰਥਕ ਕਰਨਾ ਔਰ ਆਪਣੇ ਜੀਵਨ ਨੂੰ ਸਾਰਥਕ ਕਰਨਾ, ਤੁਹਾਨੂੰ ਪਤਾ ਸਾਨੂੰ ਤਾਂ ਆਹੀ ਇੱਕ ਜੀਵਨ ਮਿਲਿਆ ਛੋਟਾ ਜਿਹਾ, ਜਿਸ ਦੇ ਵਿੱਚ ਅਸੀਂ ਉਸ ਗੁਰੂ ਦੇ ਨਾਲ ਆਪਣੇ ਕੌਲ ਪਾਲਣੇ।
ਜਿਸ ਨੇ ਮਨੁੱਖਤਾ ਦੇ ਨਾਲ ਆਪਣੇ ਕੌਲ ਪਾ ਲਏ ਜਾਣਗੇ। ਸੋ ਇਹਨਾਂ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਜੋ ਇਸ ਸੰਸਥਾ ਦੇ ਬਾਰੇ ਸੋਚਿਆ। ਇਸ ਨੂੰ ਕਿਰਿਆ ਅੰਗਦ ਕਰੋ, ਇਸ ਨੂੰ ਇਸ ਤਰ੍ਹਾਂ ਨਾਲ ਬਣਾਓ ਕਿ ਸਾਰਾ ਸੰਸਾਰ ਫੇਰ ਇੱਕ ਵਾਰੀ ਤੁਹਾਨੂੰ ਕਵੇ ਕਿ ਹਾਂ, ਅਗਵਾਈ ਕਰਨ ਦੇ ਕਾਬਲ ਸਿਰਫ ਇਹ ਹਨ ਜਿਨ੍ਹਾਂ ਦੇ ਮਨਾਂ ਦੇ ਵਿੱਚ ਹਰ ਇੱਕ ਇਨਸਾਨ ਵਾਸਤੇ, ਹਰ ਇੱਕ ਫਲ ਬੂਟੇ ਵਾਸਤੇ, ਹਰ ਇੱਕ ਧਰਤੀ ਵਾਸਤੇ ਪਿਆਰ ਹੈ। ਇਹ ਸਾਰੀ ਧਰਤੀ ਉਸੇ ਦੀ ਹੈ। ਕਬੀਰ ਧਰਤੀ ਸਾਧ ਕੀ ਤਸਕਰ ਬੈਸੇਗਾ। ਇਹ ਐਵੇਂ ਹੀ ਕਬਜ਼ਾ ਕਰ ਲੈਂਦੇ ਨੇ ਲੋਕ। ਇਹ ਧਰਤੀ ਸਾਧ ਦੀ ਹੈ, ਸਾਧ ਸੱਚਾ ਪਾਤਸ਼ਾਹ ਅਕਾਲ ਪੁਰਖ ਗੁਰੂ ਗੋਬਿੰਦ ਗੁਰੂ ਨਾਨਕ। ਸੋ ਉਹਨਾਂ ਦੀ ਧਰਤੀ ਦੇ ਉੱਤੇ ਪਰਉਪਕਾਰ ਕਮਾ ਕੇ ਆਪਾਂ ਸਰਖਰੂ ਹੋ ਕੇ ਇੱਥੋਂ ਜਾਈਏ, ਇੰਨੀ ਕੁ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।